ਨਹੀਂ ਬਈ ਨਹੀਂ ਛੱਡ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਨਣਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਬੱਚੇ ਤੋਂ ਬਿਨਾਂ ਹੌਲੇ ਭਾਅ 'ਚ ਤੁਹਾਨੂੰ ਗਾਵਾਂ ਦਿਖਾਵਾਂਗੇ। ਮਾਲ ਕੁਛ ਆਉਣ ਤੋਂ ਪਹਿਲਾਂ ਜਿਹੜਾ ਵੇਖਿਆ, ਹੁਣ ਦੋ ਹੀ ਰਹਿ ਗਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਹੋਰ ਵਧੀਆ ਜੇ, ਤੁਸੀਂ ਦੱਸੋ?
ਵਾਹ, ਵਧੀਆ ਵਧੀਆ ਜੀ,
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਬਹੁਤ ਵਧੀਆ, ਕਿਰਪਾ ਮਾਲਕ ਦੀ।
ਚਲੋ ਵਧੀਆ, ਵੇਚਤੀਆਂ ਇੱਕ ਹੋਣ ਤੋਂ ਪਹਿਲਾਂ ਹੀ?
ਹਾਂਜੀ, ਚਾਰ ਹੈਗੀਆਂ ਤੇ ਦੋ ਗੱਭਣਾਂ ਹੀ ਆ, ਉਹ ਵੇਗੀਆਂ ਜੇ ਆਉਂਦੇ ਆਉਂਦੇ ਹੁਣੇ ਜੇ ਲੱਦ ਕੇ ਘੱਲੀਆਂ ਹੀ ਆ।
ਅੱਛਾ,
ਹਾਂਜੀ ਹਾਂਜੀ, ਤੇ ਦੋ ਰਹਿ ਗਈਆਂ, ਮੈਂ ਕਿਹਾ ਕੀ ਖਾਲੀ ਮੋੜਨਾ, ਤਾਂ ਦੋ ਦੀ ਪਾ ਦਿੰਨੇ ਆ।
ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਨਾਂ ਸਾਜਨ, ਪਿੰਡ ਚੰਨਣਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਤੇ ਮਹਿਤੇ ਵਾਲੇ ਰੋਡ ਤੇ ਪਿੰਡ ਆਪਣਾ ਹਨਾ?
ਮੈਂ ਇੱਥੇ ਨਾਲ ਦੀ ਹੋਈ ਤੋਂ ਡੇਢ ਕਿਲੋਮੀਟਰ ਜੇ ਆਪਣਾ।
ਠੀਕ ਹੈ, ਤੇ ਬੋਪਰ ਵੀ ਲੱਗ ਗਈ ਹੈ।
ਬੋਪਰਾ ਇਹ ਤਿੰਨ ਕਿਲੋਮੀਟਰ।
ਠੀਕ ਹੈ, ਜਿਹੜਾ ਅੰਮ੍ਰਿਤਸਰ ਤੋਂ ਮਹਿਤੇ ਨੂੰ ਲੋੜ ਜਾਂਦਾ ਹਨਾ।
ਹਾਂਜੀ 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 ਹਾਂਜੀ, ਉੱਤੇ ਸੱਤਰ ਅੱਠ ਸਤੱਤਰ ਉਣੰਜਾ ਇੱਕ ਸੌ ਸਤਾਹਠ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ।
ਹਾਂਜੀ।
ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਕਿੰਨਾ ਇਹਦੇ ਕੋਲ ਦੁੱਧ?
ਇੱਕ ਵਿੱਚ ਦੁੱਧ ਛੇ ਕਿਲੋ ਜੇ, ਲੀਟਰ ਮਾਰੋ ਹੁੰਦਾ ਛੇਆਂ ਦਾ ਵੱਧ ਹੋਊ, ਛੇ ਕਿਲੋ ਲੀਟਰ ਮਾਰੋ ਗਰੰਟੀ ਦਾ, ਕੋਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਹੈਗਾ।
ਅੱਛਾ, ਗਾਂ ਬਣੀ ਕਿ ਨਹੀਂ?
ਗਾਂ ਬਣੀਆਂ ਡੇਢ ਡੇਢ ਮਹੀਨੇ ਦੀਆਂ ਦੋਵੇਂ ਬਣੀਆਂ ਜੇ, ਚੈੱਕ ਨਹੀਂ ਹੋਈਆਂ ਜੇ, ਤਾਂ ਕੀ ਗਰੰਟੀ ਦੇ ਦਈਏ।
ਚਲੋ ਫਿਰ ਤੋਰੋ ਇੱਕ ਵਾਰੀ।
ਹਾਂਜੀ, ਬਾਕੀ ਠੰਡੀਆਂ ਸੀਲ ਬਹੁਤ ਜੇ।
ਬਾਕੀ ਥਾਣ ਠੀਕ ਆ, ਠੰਡੀ ਧੀਰੀ ਆ ਤੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ ਜਿਹੜੇ ਹਿਸਾਬ ਨਾਲ।
ਹਾਂਜੀ।
ਬਾਕੀ ਕੋਈ ਵੀਰ ਆਪਣੇ ਕੋਲ ਦੋ ਟਾਈਮ ਚੋਲੇ ਆਣ ਕੇ, ਜ਼ਿਆਦਾ ਦੁੱਧ ਵਾਲੀ ਹੈ ਭਾਵੇਂ ਕੋਈ ਥੋੜੇ ਦੁੱਧ ਵਾਲੀ ਹੈ, ਜਿਹੜੇ ਵੀਰ ਨੇ ਪੈਸੇ ਖਰਚਣੇ ਆ ਆਪਣੀ ਵੇਖ ਕੇ ਖੜਨੀ ਚਾਹੀਦੀ ਹੈ। ਤੇ ਉਤਰਾ ਇਹ ਹੈ ਕਿ ਕੱਦ ਕਾਠ ਚੰਗਾ ਆ, ਗਾਂ ਜੇ ਤਿਆਰ ਹੁੰਦੀ ਆ ਤੇ ਚੰਗੇ ਪੈਸੇ ਲਈ ਤਿਆਰ ਹੋਣੀ ਹੈ। ਕਿੰਨਾ ਰੱਖਣਾ ਵਿਧੀ ਦਾ ਮੁੱਲ ਫਿਰ?
ਮੁੱਲ ਤੇਰਾਂ ਹਜ਼ਾਰ ਰੁਪਈਏ ਕਰ ਲਈਏ।
ਵੇਖ ਲਓ, ਜੈਸ ਨੋ ਹੀ ਕਰੋ ਫਿਰ, ਫਿਰ
ਜਸ ਨੂੰ ਤੁਸੀਂ ਦੱਸ ਦਿਓ।
ਤੁਸੀਂ ਦੱਸਣਾ ਜੈਸ ਨੋ ਬਿਲਕੁਲ ਹੀ।
ਗਿਆਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੂਰੇ ਦਸ ਦੀ ਦੇ ਦਿਓ, ਨਹੀਂ ਤੇ।
ਹਾਂਜੀ, ਦਸ ਦੀ ਦੇ ਦਾਂਗੇ, ਇਹ ਚੋਂ ਸੌ ਰੁਪਈਏ ਛੋੜੀ ਹੋਣੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇੱਕੋ ਹੀ ਦੁੱਧ ਇੰਨਾ ਕਿ ਛੇ ਸਾਢੇ ਸਾਢੇ ਛੇ ਕਿਲੋ ਇੱਕੋ।
ਅੱਛਾ, ਛੇ ਸਾਢੇ ਛੇ ਕਿਲੋ ਇਹਦੇ ਕੋਲ ਵੀ ਹੈ।
ਹਾਂਜੀ ਹਾਂਜੀ, ਠੰਡੀ ਸੀਲ ਬਹੁਤ ਹੈ ਵੀ।
ਤੇ ਇਹਦੇ ਵੀ ਥਣ ਦੇਖ ਸਕਦੇ, ਇਹ ਵੀ ਠੰਡੀ ਧੀਰੀ ਆ, ਦੇਖ ਸਕਦੇ ਜੀ।
ਹਾਂਜੀ,
ਤੇ ਬਾਕੀ ਮਿਲਕ ਮੈਨ ਇਹਦੀ ਵੀ ਚੰਗੀ ਲੱਗੀ ਹੈ, ਉਮੀਦ ਹੈ ਇਹਨੇ ਵੀ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਊਗਾ।
ਬੰਦੇ ਪੰਜੋ।
ਬਾਕੀ ਕੱਦ ਕਾਠ ਉਤਰਾ ਇਹਦਾ ਵੀ ਚੰਗਾ ਵਾ, ਕੱਦ ਕਾਠ ਪੱਖਾਂ ਦੋਵੇਂ ਚੰਗੀਆਂ।
ਤੇ ਥਣ ਥਣ ਵੀਰ ਜੀ ਉਹ ਤਰ੍ਹਾਂ ਓਕੇ ਸਾਰੀਆਂ ਦੋਵਾਂ ਦੇ?
ਮੈਂ ਨਾ ਬਿਲਕੁਲ ਜੀ, ਇੱਧਰ ਵੇਖੋ।
ਹਾਂ, ਦੇਖ ਸਕਦੇ ਜੀ। ਬਾਕੀ ਇਹ ਕਿ ਗਾਵਾਂ ਗਾਂ ਤਿਆਰ ਹੁੰਦੀਆਂ ਵਾ ਤੇ ਵਾਧੇ ਵੰਡੀ ਆ।
ਆ ਵੀ ਵਿਖਾ ਲਓ।
ਉਹਦਾ ਵੀ ਕਹਿੰਦੇ ਦਿਖਾ ਦਈਏ। ਇਹ ਵੀ ਠੰਡੀ ਧੀਰੀ ਇਸ ਤਰ੍ਹਾਂ ਹੀ।
ਕੋਈ ਪਹਾੜਾ ਨਹੀਂ, ਰੱਸੀ ਨਹੀਂ।
ਅੱਛਾ, ਹਾਂ, ਦੇਖ ਸਕਦੇ ਜੀ, ਮੋਟੀ ਧਾਰ ਆ ਪੂਰੀ। ਠੀਕ ਹੈ। ਤੇ ਜਿਹੜੀ ਹੁਣ ਆਪਾਂ ਦਿਖਾਈ ਇਹਦਾ ਕਿੰਨਾ ਮੁੱਲ ਫਿਰ?
ਮੁੱਲ ਇਹਨਾਂ ਦੋਵਾਂ ਦਾ ਇੱਕੋ ਜਿਹਾ ਹੀ ਹੈ।
ਅੱਛਾ, ਦਸ ਦਸ ਹਜ਼ਾਰ ਹੀ।
ਵੀਹ ਦੀਆਂ ਵੀਹ ਦੀਆਂ ਦੋਵੇਂ ਦੇ ਦਾਂਗੇ ਜੀ।
ਅੱਛਾ, ਵੀਹ ਹਜ਼ਾਰ ਦੀਆਂ ਦੋਵੇਂ ਹੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਫਿਰ ਹੋਰ ਕੁਛ ਕਹਿਣਾ ਹੈ?
ਬਸ ਵੀਰ ਜੀ, ਕੋਈ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ ਸਾਡੇ।
ਤਸੱਲੀ ਕਰਕੇ ਲੈ ਹਨਾ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀਆਂ, ਕੋਈ ਥੋੜ੍ਹੇ ਦੁੱਧ ਵਾਲੀਆਂ।
ਹਾਂਜੀ ਹਾਂਜੀ। ਹਾਂਜੀ, ਕੋਈ ਥੋੜੇ ਦੁੱਧ ਵਾਲੀ। ਹਾਂਜੀ ਹਾਂਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਜੋ ਦੁੱਧ ਜਿੰਨਾ ਹੋਊਗਾ ਓਨੇ ਦੀ ਗਰੰਟੀ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਓਕੇ।
ਬਾਕੀ ਜਿਹੜਾ ਪਸ਼ੂ ਜਿਹੜੀਆਂ ਗੱਭਣਾਂ ਵੇਖੀ ਹੁਣ ਆਹੀ ਆ ਜਿਹੜੀਆਂ ਦੋਵੇਂ ਬੱਚੇ ਤੋਂ ਬਿਨਾਂ, ਇਹ ਤੁਸੀਂ ਆਪਣੀਆਂ ਵੇਚ ਚਾਖ ਕੇ ਤਸੱਲੀ ਕਰਕੇ ਲੈ ਜਾਣੀਆਂ ਵਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।